ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬਲੌਗ ਲੇਟ ਸ਼ੁਰੂ ਕਰਦੇ ਹਾਂ। ਅੱਜ ਭਾਜੀ ਹੁਣਾਂ ਨਾਲ ਜਾ ਰਹੇ ਹਾਂ, ਭਾਜੀ ਤਰਸੇਮ ਨਾਲ।
उसके बाद खुदाई भी करना फिर।
ਭਾਜੀ ਹੈਲੋ ਹਾਈ ਤਾਂ ਕਰੋ, ਸਤਿ ਸ੍ਰੀ ਅਕਾਲ ਬੁਲਾਓ। ਬਾਕੀ ਮਿਲਦੇ ਹਾਂ ਰੋਡ ਤੇ। ਹਾਂਜੀ ਦੋਸਤੋ, ਸਟੋਰ ਚੋਂ ਨਿਕਲਦੇ ਸਾਰ ਹੀ ਸਾਨੂੰ ਟ੍ਰੈਫਿਕ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਭੈਣ ਜੋ ਹਰਿਆਲੀ ਬਹੁਤ ਵਧੀਆ ਇੱਥੇ, ਕਿਉਂ ਭਾਜੀ? ਸਾਡੇ ਨਾਲ ਰਹੇ, ਸਾਡੇ ਤਾਂ ਵੱਟਾ ਵੱਟਾ ਹੀ ਰਗੜਦੀਆਂ ਟਾਹਲੀਆਂ ਤੇ ਦੂਧ ਰਾਜ ਦੇ ਹੈ। ਅਵਾਨੀ ਚ ਜਾਓ, ਅਲਮਰਾਦੀ ਚ ਜਾਓ, ਕਿੰਨੇ ਟੌਪ ਟੌਪ ਦੇ ਵਿਊ ਜੇ ਆ ਹਨਾ। ਮੇਰੇ ਪਿਆਰਾਂ ਦੀ ਫੁੱਲ ਵਰਗੀ ਭਰਜਾਈ। ਪਹਿਲਾਂ ਜਿੱਦਾਂ ਮਰਜ਼ੀ ਹਿੱਲੀ ਜਾਵੇ ਭੈਣ ਚੋ, ਵੀਡੀਓ ਨਹੀਂ ਹਿੱਲਣੀ।
वही तो पैसा है।
ਉਹ ਆਪਾਂ ਪਹੁੰਚ ਗਏ ਦੁਬਈ ਦੇ ਹਵੀਰ ਪਿੰਡ ਵਿੱਚ। ਦੇਖੋ ਕੁਛ ਇਦਾਂ ਦਾ ਨਜ਼ਾਰਾ। ਭਾਜੀ ਦੱਬੀ ਜਾਂਦਾ 4x4। ਚਾਚਾ ਨੇ ਤੰਗ ਕਰਤਾ ਅੱਜ, ਅਸੀਂ ਬੈਠਾ ਉੱਪਰ। ਮਨੀਸ਼ਵਾ ਕੈਸਾ ਹੈ? ਆਏ ਵਾਹ। ਜਦੋਂ ਅਸੀਂ ਆਉਂਦੇ ਹੁੰਦੇ ਸੀ ਉਦੋਂ ਕੋਈ ਬਿੱਲਾ ਨਹੀਂ ਸੀ। ਪਹਿਲਾਂ ਪਹਿਲਾਂ ਭੈਣ ਚੋ ਕਦੀ ਕਰੇਨ ਖੁੱਭ ਗਈ, ਕਦੀ ਆਹ ਖੁੱਭ ਗਿਆ ਈ, ਗੱਡੀ ਖੁੱਭ ਗਈ, ਓਹੋ ਬੜਾ ਤਮਾਸ਼ਾ ਲੱਗਦਾ ਹੁੰਦਾ।
अभी 2-4 साल में और अच्छा हो जाएगा।
ਹਾਂ,
फिर आने के लिए परमिशन चाहिए।
ਬਹੁਤ ਬਿੱਲੇ ਬਣ ਗਏ ਇੱਥੇ ਹਵੀਰ ਪਿੰਡ ਵਿੱਚ। ਪੈਸੇ ਬਹੁਤ ਲਾਉਂਦੇ ਬਿੱਲਿਆਂ ਤੇ ਅਰਬੀ ਲੋਕ, ਹੈਂ ਰੂਹ ਖੁਸ਼ ਹੋ ਜਾਂਦੀ ਆ। ਬਾਕੀ ਇਹਨਾਂ ਕੋਲ ਹੈ ਹੀ ਪੈਸਾ ਬਹੁਤ ਆ।
ਹਾਂਜੀ, ਇੱਥੇ ਗੱਡੀਆਂ ਖੜੀਆਂ, JCB, ਕਰੇਨਾਂ, ਤੁਸੀਂ ਰੈਂਟ ਤੇ ਹਾਇਰ ਕਰ ਸਕਦੇ ਹੋ। ਦੇਖੋ ਵਿੱਲੇ ਦੇ ਬਾਹਰ ਕਿੰਨਾ ਸੋਹਣਾ ਗਾਰਡਨ ਬਣਾਇਆ ਹੋਇਆ, ਮਾਸ਼ਾਅੱਲਾ ਨਜ਼ਾਰਾ ਆ ਗਿਆ ਦੇਖ ਕੇ। ਭਾਜੀ ਕਿੰਨੀ ਕਰਦੇ ਹੁੰਦੇ ਹਵਾ? ਹੈ 40 40, 40 40। ਹਾਂਜੀ ਭਾਜੀ ਪਹਿਲਾਂ ਹੀ ਪਹੁੰਚ ਗਿਆ ਸੀ ਭਾਜੀ ਤਰਸੇਮ ਦੇ ਦਰਸ਼ਨ ਕਰਨ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਨੇ ਜੀ?
ਵਧੀਆ ਜੀ, ਠੀਕ ਆ।
ਹੋਰ ਸੁਣਾਓ?
ਭਾਜੀ ਚਲਾਉਂਦਾ ਟਰਾਲਾ ਹੁਣ। ਬਾਕੀ ਕਰਦੇ ਭਾਜੀ ਨਾਲ ਗੱਲਬਾਤ ਅੱਜ ਕਿੱਦਾਂ ਦਾ ਚੱਲਦਾ ਟਰਾਲਾ, ਵਧੀਆ ਰਹਿਣਾ। ਹਾਂਜੀ ਭਾਜੀ।
ਹਾਂਜੀ ਭਾਜੀ, ਕੀ ਹਾਲ ਨੇ ਜੀ? ਹੋਰ ਸੁਣਾਓ, ਸਭ ਠੀਕ ਠਾਕ?
ਵਧੀਆ। ਹਾਂ ਭਾਜੀ ਲੱਗ ਪਿਆ ਟਰਾਲਾ ਚਲਾਉਣਾ, ਪਹਿਲਾਂ ਹਾਈ ਅਪ ਤੇ ਹੀ, ਤੇ ਇਨਸ਼ਾਅੱਲਾ ਕ੍ਰੇਨ ਵੀ ਚਲਾਊ ਭਾਜੀ ਹੁਣ। ਇੱਥੇ ਰੱਖ ਵੱਜਦਾ ਯੂ ਟਰਨ।
ਹੋਰ ਜੀ ਕੀ ਹਾਲ ਨੇ ਜੀ? ਸਭ ਠੀਕ ਠਾਕ?
ਕਿਹੜਾ ਏਰੀਆ ਭਾਜੀ ਦੱਸ, ਪਿੰਡ ਦੱਸ ਆਪਣਾ ਕਿਹੜਾ ਹੀ?
ਸਾਡਾ ਜੀ ਗੁਰਦਾਸਪੁਰ ਆ ਜੀ,
ਆਈ ਵਾਹ, ਸਾਰਾ ਦੱਸੋ ਨਾ ਐਡਰੈਸ।
ਤਹਿਸੀਲ ਬਟਾਲਾ, ਪਿੰਡ ਚੌਧਰੀਵਾਲ ਜੀ।
ਆਈ ਵਾਹ, ਆਏ ਓਏ।
ਹੋਰ ਸੁਣਾਓ ਜੀ, ਸਭ ਠੀਕ ਠਾਕ ਜੀ?
ਲਾਈਕ ਸ਼ੇਅਰ ਕਰ ਦੋ, ਕਮੈਂਟ ਗੁਰਦਾਸਪੁਰੀਓ।
ਸਾਰੇ ਜੋ ਵੀ ਪੰਜਾਬੀ ਨੇ ਇੱਥੇ ਅਰਬ ਕੰਟਰੀਆਂ ਦੇ ਵਿੱਚ ਬੈਠੇ, ਸਭ ਭਰਾਵਾਂ ਨੂੰ ਬੇਨਤੀ ਹੈ ਕਿ ਸ਼ੇਅਰ ਲਾਈਕ ਜ਼ਰੂਰ ਹੀ ਕਰੋ, ਕਿਉਂਕਿ ਅਸੀਂ ਨਵਾਂ ਨਵਾਂ ਜਿਹੜਾ ਵਾ ਇਹ ਚੈਨਲ ਖੋਲ੍ਹਿਆ ਹੋਇਆ ਵਾ।
ਹਾਂ ਹਾਂ,
ਸਾਰਿਆਂ ਨੂੰ ਹੱਥ ਜੋੜ ਕੇ ਮਿਹਰਬਾਨੀ ਹੈ ਜੀ।
ਆਏ ਓਏ, ਬੜੀ ਵਧੀਆ ਭਾਜੀ ਗੱਲਬਾਤ ਬਣਦੀ। ਜੇ ਕਿਤੇ ਬਾਰਡਰ ਨੂੰ ਚੱਲਦੇ ਹੁੰਦੇ ਨਾ ਆਉਣ, ਫੇਰ ਬੜੀ ਵਧੀਆ ਬਣਿਆ ਕਰਨੀ ਹਨਾ ਭਾਜੀ।
ਹਾਂ,
ਇਹ ਸਾਡੇ ਕੈਮਰਾਮੈਨ ਸੰਦੀਪ ਕੁਮਾਰ ਜੀ। ਹੋਰ ਭਾਜੀ ਗੱਲਬਾਤ, ਰੋਟੀ ਪਾਣੀ ਦਾ ਕਿੱਦਾਂ ਫੇ ਮੈਸ ਦੀ?
ਸਭ ਠੀਕ ਠਾਕ ਜੀ, ਵਧੀਆ ਜੀ। ਰੋਟੀ ਪਾਣੀ ਜੀ ਪਾਰਸਲ ਲਵਾਇਆ ਜੀ, ਬਾਕੀ ਜੀ ਚਾਹ ਬਣਾ ਲਈਦੀ ਆ।
ਠੀਕ ਆ, ਠੀਕ ਆ।
ਹੋਰ ਸੁਣਾਓ ਜੀ, ਕੀ ਹਾਲ ਨੇ ਪੰਜਾਬ ਵਾਲਿਓ, ਸਭ ਠੀਕ ਠਾਕ ਜੀ?
ਕਿੰਨੀ ਕਿੰਨੀ ਕੁ ਸੈਲਰੀ ਬਣ ਜਾਂਦੀ ਭਾਜੀ, ਆਈਡੀਆ?
ਸੈਲਰੀ ਭਾਜੀ ਨਿਕਲੀ ਆਉਂਦਾ ਜੀ 35 37 3800 ਰੁਪਈਆ ਨਿਕਲ ਆਉਂਦਾ ਜੀ।
ਸਹੀ ਆ, ਠੀਕ ਆ।
ਹਾਂਜੀ
ਚਲੋ ਰੋਟੀ ਪਾਣੀ ਖਾ ਕੇ ਬਚ ਜਾਂਦਾ 3500।
ਹਾਂਜੀ ਹਾਂਜੀ।
ਸਹੀ ਹੈ। ਦੇਖੋ ਜੀ ਟ੍ਰੈਫਿਕ ਦੇਖੋ, ਬਹੁਤ ਜ਼ਿਆਦਾ ਟ੍ਰੈਫਿਕ ਹੈ ਇਸ ਸਾਈਡ।
ਬੱਲੇ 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 ਬੱਲੇ, ਇੱਧਰ ਵੀ ਗਿਰਨਾ ਸੋਚਿਆ ਤੇਰੀ ਭੈਣ ਨੂੰ, ਤੇਰੇ ਪਰਾਂ ਚਲਾ ਨਾ ਲਈ।
ਬਹੁਤ ਜ਼ਿਆਦਾ। ਮੈਨੂੰ ਰੱਖ ਲੈ ਕਲਿੰਡਰ ਯਾਰਾ ਵੇ ਲੰਮਿਆ ਰੂਟਾਂ ਤੇ। ਦੇਖੋ ਜੀ ਟ੍ਰੈਫਿਕ, ਮਾਸ਼ਾਅੱਲਾ ਬਹੁਤ ਜ਼ਿਆਦਾ ਟ੍ਰੈਫਿਕ।
ਆਹ ਪੁਲਿਸ ਵਾਲਾ ਵੀ ਆ ਗਿਆ ਵੀ ਜਰਾ।
ਮਾਮਾ ਆ ਗਿਆ ਜੇ ਮਾਮਾ। ਮਾਮੇ ਦੀਆਂ ਲਾਈਟਾਂ ਦੇਖ ਕੇ ਤਾਂ ਅੱਧਿਆਂ ਨੇ ਊਂ ਤੋਰ ਲਈਆਂ ਹੋਣੀਆਂ। ਤੁਹਾਨੂੰ ਵੀ ਸ਼ਾਇਦ ਨੀਲੀਆਂ ਨੀਲੀਆਂ ਦੀਆਂ ਲਾਈਟਾਂ ਦਿਸਦੀਆਂ ਹੋਣਗੀਆਂ ਦੋਸਤੋ। ਟ੍ਰੈਫਿਕ ਦੇਖੋ ਉਹ ਪਿੱਛੇ ਤੱਕ ਇੱਧਰ ਨੂੰ, ਤੇ ਇੱਧਰੋਂ ਦੇਖੋ ਸ਼ਾਰਜੇ ਦੀ ਸਾਈਡ ਲਾਲ ਲਾਲ ਬੱਤੀਆਂ ਦੀਦੀਆਂ ਹੋਣਗੀਆਂ। ਬਹੁਤ ਜ਼ਿਆਦਾ ਟ੍ਰੈਫਿਕ ਹੈ।
ਹੁਣ ਗੱਡੀ ਮਿਲ ਜੇ ਸਹੀ ਤੋਂ ਆਪਾਂ ਨੂੰ। ਇੱਧਰ ਵੀ ਬਲੌਕ ਹੋਇਆ,
ਬਲੌਕ ਆ ਭਾਜੀ, ਆਪਣੇ ਵਾਲਾ ਵੀ ਬਲੌਕ ਹੀ ਆ।
ਕਿਸੇ ਨੇ ਯੂ ਟਰਨ ਮਾਰਨਾ ਹੁੰਦਾ ਹੈ, ਕਿਸੇ ਨੇ।
ਇਹ ਜ਼ਿਆਦਾ ਯੂ ਟਰਨ ਵਾਲੇ ਹੀ ਆ, ਉੱਥੋਂ ਵੱਜਦਾ ਨਹੀਂ ਨਾ ਲੈਫਟ 'ਤੇ, ਇਹ ਜ਼ਿਆਦਾ ਯੂ ਟਰਨ ਵਾਲੇ ਹੀ ਆ।
ਹਾਂ ਹਾਂ,
ਤਾਂ ਜਾ ਵੀ ਆਪਣੇ ਵਾਲਾ ਰੋਡ ਵੀ ਫੁੱਲ ਹੀ ਆ।
ਮੈਂ ਤਾਂ ਕੱਚੇ ਕੱਚੇ ਆਈ ਆ ਪਾਉਣ ਦੀ ਗੱਡੀ ਲੈ ਕੇ।
ਹਾਂ ਆਹੋ, ਉੱਥੋਂ ਸਿੱਧੀ ਚਾੜ ਲਾਂਗੇ।
ਹਾਂ,
ਹਾਂਜੀ ਦੋਸਤੋ, ਹੁਣ ਆਪਾਂ ਗੱਡੀ ਕਰਤੀ ਖੜੀ ਭਾਜੀ ਨੇ, ਹੁਣ ਆਪਾਂ ਚੱਲੇ ਆ ਰੂਮ ਨੂੰ, ਕੋਈ ਗੱਡੀ ਦਾ ਇੰਤਜ਼ਾਮ ਦੇਖਦੇ ਆ।
ਓਕੇ ਜੀ, ਸਤਿ ਸ੍ਰੀ ਅਕਾਲ, thank you, ਵਾਲੇਕਮ ਸਲਾਮ ਜੀ।
ਫਤਿਹ ਬੁਲਾ ਦੇ ਭਾਜੀ।